ਤੋ ਆ ਮੇਰੀ ਦੁਕਾਨ ਰੈਡੀ ਮੇਡ ਦੀ ਆ ਸੜਕ ਤੋਂ ਜਿਹੜੀ ਕਿ 65 ਫੁੱਟ 80 70 80 ਪਰ ਪਿਛੇ ਆ ਤੇ ਇਹ ਨਜਾਇਜ਼ ਸਾਨੂੰ ਕਈ ਮਹੀਨਿਆਂ ਤੋਂ ਤੰਗ ਕਰਨ ਦੇ ਆ ਅਸੀਂ ਇਹਨਾਂ ਨੂੰ ਕਈ ਵਾਰੀ ਕਿਹਾ ਕਿ ਆਹਦੀ ਗੁਜਿਸਤਰੀ ਆ ਆਹਦੀ ਮਲਕੀਅਤ ਆਪਣੀ ਹੈਗੀ ਆ ਤਾਂ ਜਿਹੜੀ ਕਮੇਟੀ ਕਰਦੀ ਜਗ੍ਹਾ ਵਾ ਸੜਕ ਤੋਂ 5 ਫੁੱਟ ਵਾ ਸਿਰਫ ਹੋਣ ਲਈ ਤੇ ਤੁਸੀਂ ਆ ਕੇ ਆਪਣਾ ਨਕਸ਼ਾ ਲਿਆਓ ਹਣ ਚੈੱਕ ਕਰੋ ਜਿੱਥੇ ਤੁਸੀਂ ਕਹਿੰਦੇ ਹੋ ਜੀ ਉੱਥੇ ਆਪਣੀਆਂ ਛੱਡਾਂ ਲੈ ਆਏ ਨੇ ਪਹਿਲਾਂ ਸਾਨੂੰ ਨਿਸ਼ਾਨੀ ਤਾਂ ਲਾ ਕੇ ਦਿਓ ਕਿ ਇਹਨੇ ਆਡੀ ਸੁਣਵਾਈ ਨਹੀਂ ਕੀਤੀ ਹੈਗੀ ਮੈਂ ਇੱਕ ਚਿੱਠੀ ਵੀ ਲਿਖ ਕੇ ਉਹਨਾਂ ਨੂੰ ਕਮੇਟੀ ਕਰ ਭੇਜੀ ਮੈਨੂੰ ਕਹਿੰਦੇ ਕਿ ਫਲਾਣਾ ਅਫਸਰ ਇੱਥੇ ਨਹੀਂ ਹੈ ਫਲਾਣਾ ਨਹੀਂ ਆ ਤੁਹਾਡੀ ਚਿੱਤੀ ਰੱਖ ਲਈ ਆ ਮਾਰਕ ਕਰਕੇ ਤੁਹਾਨੂੰ ਅਸੀਂ ਦੱਸ ਦਿਆਂਗੇ ਪਰ ਉਹਦਾ ਵੀ ਕੋਈ ਜਵਾਬ ਨਹੀਂ ਸਾਨੂੰ ਉਣਕੇ ਮਿਲਿਆ ਮੈਂ ਜਿੱਦੂ ਆਇਆ ਵਾਂ ਬਸ ਸਾਡੀਆਂ ਤਿੰਨ ਕ ਘਰਾਂ ਦੀਆਂ ਛੱਡਾਂ ਪਈਆਂ ਵਾਂ ਤੇ ਮੈਨੂੰ ਦੱਸਿਆ ਜਾਇਆ ਕਿ ਸ਼ਹਿਰ ਦੇ ਵਿੱਚ ਤੇ ਨਹੀਂ ਦੁਕਾਨਾਂ ਵਾਂ ਬਾਕੀ ਦੁਕਾਨਾਂ ਨਹੀਂ ਪਤਾ ਲੱਗੇ ਨਾ ਮੈਨੂੰ ਜਰਾ ਕਿੰਨਾ ਤੱਕ ਮਲਕੀਤ ਜਗਾ ਦੇ ਪਾਇਆ ਵਾ ਇਸ ਦੀ ਜਗ੍ਹਾ ਤੇ ਨਹੀਂ ਪਾਇਆ ਦਾ ਆਪਾਂ ਤੁਹਾਨੂੰ ਪੁੱਛਿਆ ਜਾਏਗੀ ਕਿ ਇਹਨਾਂ ਨੂੰ ਕੀ ਤਕਲੀਫ ਆ ਦੇ ਕੋ ਕਿ ਕੀ ਚੀਜ਼ ਇਹਨਾਂ ਨੇ ਮੇਰੇ ਕੋਲ ਲੈਣਾ ਵਾ ਜਦ ਵੀ ਆੜੀ ਦੁਕਾਨਾ ਦੇਖ ਲੈ ਬੰਨੇ 80 ਫੁੱਟ ਦੀ ਦੂਰ ਆ ਕੋਈ ਆਵਾਜਾ ਵੀ ਨਹੀਂ ਆਦੀ ਕੋਈ ਸੜਕ ਨਹੀਂ ਹੈਗੀ ਜਿੱਥੇ ਆੜੀ ਦੁਕਾਨਾ 80 ਫੁੱਟ ਪਿਛੇ ਹੈ ਜਦੋਂ 80 ਮੋਟੇ ਫੇਰਾਂ ਨੂੰ ਤਾਂ ਕੀਤਾ ਜਾਂਦਾ ਵਿਆਵਾ ਇੱਕ ਮਾਰ ਹੈ ਤਾਂ ਮੇਰੀ ਦੁਕਾਨ ਵੀ ਕੇ ਕਨਵਰਟ ਸਾ ਕੱਪੜੇ ਦੀ ਦੁਕਾਨ ਆ ਮੇਰੀ ਦੁਕਾਨ ਸੜਕ ਤੋਂ 80 ਫੁੱਟ ਦੂਰ ਆ ਜਦ ਕਿ ਉਹ ਕਮੇਟੀ ਦੀ ਜਿਹੜੀ ਆ ਹੱਦ ਆ ਸੜਕ ਤੋਂ 5 ਫੁੱਟ ਤੱਕ ਦੀ ਹੱਦ ਆ 80 ਫੁੱਟ ਦੀ ਦੂਰ ਦੀ ਹੋਣ ਦੀ ਵਜ੍ਹਾ ਦੇ ਕਰਕੇ ਵੀ ਬਗੈਰ ਜਿਸਨੂੰ ਦੱਸਿਆ ਬਗੈਰ ਕਿਤੇ ਸਾਨੂੰ ਇਨਫੋਰਮੇਸ਼ਨ ਦਿੱਤਿਆ ਸਵੇਰੇ ਤੜਕੇ ਆ ਕੇ ਤੇ ਜিসিਵੀ ਦੇ ਨਾਲ ਸਾਡੀ ਦੁਕਾਨ ਦੀਆਂ ਸਾਰੀਆਂ ਛੱਡਾਂ ਤੇ ਸਾਡਾ ਕਾਫੀ ਜਰਾ ਹੱਦ ਤੱਕ ਸਾਡਾ ਨੁਕਸਾਨ ਕਰ ਦਿੱਤਾ ਜਿਹੜੀ ਸੜਕਾਂ ਦੇ ਦੂਜੀਆਂ ਨਾਜ਼ਾਇਕ ਰੋਜਮੰਡਾਂ ਹੋ ਜਾਣੇ ਉਹਨਾਂ ਦੇ ਵਿੱਚ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਸਿਰਫ ਸਾਡੀਆਂ ਦੋ ਦਿਨ ਦੁਕਾਨਾਂ ਹੀ ਇਹਨਾਂ ਨੂੰ ਟਾਰਗੇਟ ਕੀਤਾ ਗਿਆ ਸਾਨੂੰ ਇਹ ਨਹੀਂ ਸਮਝ ਆਈ ਕਿ ਸਾਨੂੰ ਕਿਉਂ ਟਾਰਗੇਟ ਕੀਤਾ ਗਿਆ ਤੇ ਸਾਨੂੰ ਦੱਸੋ ਜਾਂ ਤੇ ਜੇ ਇਹਨਾਂ ਨੇ ਕਾਰਵਾਈ ਕਰਨੀ ਇੱਕ ਵੱਡੇ ਹੋ ਕਰਨੇ ਸ਼ਹਿਰ ਦੇ ਵਿੱਚ ਦੇਖੋ ਜਿਹੜੀਆਂ ਇੰਨੀਆਂ ਨਾਜ਼ਾਇਕ ਨਾਜ਼ਾਇਕ ਰੋਜਮੰਡ ਵਾ ਜਿਹੜੇ ਕਮੇਟੀ ਘਰ ਦੇ ਵਿੱਚ ਚੰਗੇ ਆਉਂਦੇ ਉਹਤੇ ਬੈਠੇ ਨੇ ਇਹ ਮੈਂ ਨਾਂ ਨਹੀਂ ਲੈਣਾ ਜਾਂਦਾ ਉਹਨਾਂ ਦੀ ਮਿਲੀ ਭਗਤ ਨਾਲ ਹੀ ਉਹਨਾਂ ਨੂੰ ਉਹਨਾਂ ਦੇ ਜਿਹੜੇ ਰੋਡਾਂ ਦੇ ਉੱਤੇ ਨਜਾਇਜ਼ ਕਬੂੜਾ ਉਹਨਾਂ ਨੇ ਕਿਉਂ ਛੇੜਿਆ ਨਹੀਂ ਗਿਆ ਸਾਡੇ ਵਾਲਾ ਆ ਗਿਆ ਸੀ ਅਸੀਂ ਫੁੱਟ ਦੂਨ ਵਾਲੇ ਇੰਨਾ ਜਨਾਤ ਗੰਡਾ ਨੂੰ ਨਜਾਇਜ਼ ਤਾਂ ਕਰਕੇ ਉਹਨਾਂ ਦਾ ਇੰਨਾ ਨਾ ਜਿਆਦਾ ਨਖਾਨ ਕੀਤਾ ਕਿਉਂ ਕੀਤਾ ਨਗਰ ਕੌਂਸਲ ਧਾਰੀਗੜ੍ਹ ਵੱਲੋਂ ਬੜੇ ਚਿਰਾਂ ਤੋਂ ਜਿਹੜੀ ਅਪੀਲ ਕੀਤੀ ਜਾ ਰਹੀ ਸੀ ਨੂੰ ਸ਼ਹਿਰ ਵਾਸੀਆਂ ਨੂੰ ਕਿ ਆਪਣੀ ਐਨਪਰੋਚਮੈਂਟ ਆਪਣੇ ਪੱਧਰ ਤੇ ਹੀ ਰਿਵੂਵ ਕਰ ਲਈ ਜਾਵੇ ਪਰ ਕੁਝ ਕਿ ਦੁਕਾਨਦਾਰ ਜਿਹੜੇ ਉਹ ਅੜੇ ਰਹੇ ਅਸੀਂ ਉਹਨਾਂ ਨੂੰ ਦੋ ਤਿੰਨ ਵਾਰ ਮਨਾਦੀ ਰਹੀ ਵੀ ਸੁਚੇਤ ਕੀਤਾ ਕਿ ਆਪਣੇ ਜਿੰਨੇ ਵੀ ਅਗੇਨਕ੍ਰੋਚਮੈਂਟ ਆਪਣੇ ਪੱਧਰ ਤੇ ਦੂਰ ਕੀਤੀ ਜਾਵੇ ਫਿਰ ਇਹ ਜਿਹੜਾ ਅੱਜ ਅਸੀਂ ਧਾਰੀਵਾਲ ਦਾ ਜਿਹੜਾ ਮੇਨ ਰੋਡ ਜਿਹੜੀ ਵਿੱਚੋਂ ਲੰਘ ਕੇ ਜਾਂਦੀ ਆ ਉਹਦੇ ਜਿੰਨੇ ਵੀ ਅतिकਰਮਨ ਸੀਗੇ ਉਹ ਸਾਰੀ ਹਟਾਈ ਗਿਆ ਔਰ ਸ਼ਹਿਰ ਨੂੰ ਜੋ ਉਹਨਾਂ ਦੇ ਵਿੱਚ ਵੰਡ ਕੇ ਆਪਾਂ ਇਹ ਜਿਹੜੀ ਅਨਕ੍ਰੋਚਮੈਂਟ ਦੂਰ ਕਰਨ ਜਾ ਰਹੇ ਆ ਅੱਜ ਵੱਡੀ ਨਹਿਰ ਤੋਂ ਲੈ ਕੇ ਬੱਸ ਸਟੈਂਡ ਤੱਕ ਅਸੀਂ ਲੈਫਟ ਸਾਈਡ ਕੀਤੀ ਆ ਕੱਲ ਰਾਈਟ ਸਾਈਡ ਕਰਾਂਗੇ ਔਰ ਇਦਾਂ ਹੀ ਛੋਟੇ ਛੋਟੇ ਬਲਾਕਾਂ ਦੇ ਵਿੱਚ ਜੰਨੀ ਐਨਪਰੋਚਮੈਂਟ ਉਹ ਸਾਰੀ ਦੂਰ ਕੀਤੀ ਜਾਊਗੀ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਆ ਕਿ ਅਜੇ ਵੀ ਆਪਣੇ ਪੱਧਰ ਤੇ ਹੀ ਰਿਮੂਵ ਕਰ ਲਈ ਜਾਵੇ ਕਿਉਂਕਿ ਜਦੋਂ ਅਸੀਂ ਕਰਦੇ ਹਾਂ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹਨ ਬਾਹਰ ਰੱਖ ਸਕਦੇ ਜੇ ਪਰ 5 ਫੁੱਟ ਤੋਂ ਅੱਗੇ ਜੇ ਆਉਗੇ ਤੇ ਨਗਰ ਕੌਂਸਲ ਵੱਲੋਂ ਐਨਪਰੋਚਮੈਂਟ ਨੂੰ ਰਿਮੂਵ ਕਰ ਦਿੱਤਾ ਜਾਵੇ ਜੀ ਜੀ 5 ਫੁੱਟ ਦੂਰ ਕੀਤਾ ਔਰ ਇਸ ਤਰ੍ਹਾਂ ਹੀ ਸਾਰੇ ਦੇ ਵਧੀਆ ਤਰੀਕੇ ਨਾਲ ਸਾਰੇ ਦੁਕਾਨਦਾਰ ਹਟਾ ਲੈਣ ਤੇ ਵਧੀਆ ਨਹੀਂ ਆ ਕੇ ਜਿਹੜੀ ਇੰਕ੍ਰੋਚਮੈਂਟ ਆ ਉਹ ਜਾਂ ਤੇ ਅਸੀਂ ਦੂਰ ਕਰਾਂਗੇ ਜਾਂ ਆਪਣੇ ਪੱਧਰ ਤੇ ਉਹ ਦੂਰ ਕਰ ਲੈਣ ਜੇ ਆਪਣੇ ਪੱਧਰ ਤੇ ਕਰ ਲੈਣਗੇ ਤੇ ਸਨਪੇ ਪ੍ਰਾਜਾ